ਉੱਥੇ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਂਦੀ। ਹੁਣ ਨਾਲ ਹੀ ਘਰ ਦੇ ਖੱਬੇ ਪਾਸੇ ਸੱਜੇ ਪਾਸੇ ਕਲੀਨਿਕ ਖੁੱਲ ਗਿਆ। ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ। ਕੋਈ ਵੀ ਦਵਾਈ ਮਰੀਜ਼ ਨੂੰ ਬਾਹਰੋਂ ਨਹੀਂ ਲਿਖੀ ਜਾਊਗੀ। ਜੇ ਦਵਾਈ ਹੈ ਨਹੀਂ ਤਾਂ ਡਾਕਟਰ ਆਪ ਲੈ ਕੇ ਆਊਗਾ ਬਾਹਰੋਂ, ਪਰ ਮਰੀਜ਼ ਨੂੰ ਬਾਹਰ ਨਹੀਂ ਭੇਜਣਾ ਸੀ।
ਮੈਂ ਡਾਕਟਰ ਸੰਜੇ ਕੁਮਾਰ, ਏਏਸੀ ਮੁਹੱਲਾ ਸ਼ੇਰਪੁਰ, ਤੇ ਇੱਥੇ ਹਰ ਤਰ੍ਹਾਂ ਦੇ ਫੈਸਿਲਿਟੀਜ਼ ਗੌਰਮੈਂਟ ਨੇ ਸਾਨੂੰ ਪ੍ਰੋਵਾਈਡ ਕੀਤੀ ਹੈ। ਟੈਸਟ ਤੋਂ ਲੈ ਕੇ ਦਵਾਈਆਂ ਸਾਰੀਆਂ ਫ੍ਰੀ ਹਨ। ਇੱਥੇ ਡੇਲੀ ਅੱਸੀ ਤੋਂ ਨੱਬੇ ਪੇਸ਼ੈਂਟ ਆ ਰਹੇ ਆ, ਜਿਹੜੇ ਕਿ ਸਰਕਾਰ ਦੀ ਇਸ ਫੈਸਿਲਿਟੀ ਦਾ ਫਾਇਦਾ ਲੈ ਰਹੇ ਨੇ।
ਸਾਨੂੰ ਮੁਫਤ ਇਲਾਜ ਹੁੰਦਾ, ਮੁਫਤ ਦਵਾਈ ਮਿਲਦੀ, ਟੈਸਟ ਸਾਡੇ ਫ੍ਰੀ ਹੁੰਦੇ ਆ। ਛੇ ਮਹੀਨੇ ਤੋਂ ਦਵਾਈ ਚੱਲ ਰਹੀ ਮੇਰੀ ਮਦਰ ਦੀ, ਬਹੁਤ ਵਧੀਆ ਆ, ਠੀਕ ਆ ਹੁਣ।
ਅਸੀਂ ਇੱਥੇ ਨਕੋਦਰ ਸ਼ਹਿਰ ਦੇ ਹੀ ਹਾਂ, ਮੁਹੱਲਾ ਸ਼ੇਰਪੁਰ ਲਾਗੇ ਹੀ ਆ ਕਲੀਨਿਕ ਆ ਸਾਡੇ ਲਾਗੇ। ਡਾਕਟਰ ਸਾਹਿਬ ਬਹੁਤ ਵਧੀਆ ਵਾ, ਬਹੁਤ ਵਧੀਆ ਟ੍ਰੀਟਮੈਂਟ ਹੋ ਰਹੀ ਹੈ, ਬਹੁਤ ਹੀ ਵਧੀਆ ਦਵਾਈ ਦੇ ਰਹੇ ਆ, ਕੋਈ ਪ੍ਰੋਬਲਮ ਨਹੀਂ ਗੀ।
ਹਾਈਪਰਟੈਂਸ਼ਨ ਦੇ ਕਿੰਨੇ ਨੇ, ਸ਼ੂਗਰ ਦੇ ਕਿੰਨੇ ਨੇ, ਇਹਦੇ ਨਾਲ ਸਾਡੇ ਕੋਲੇ ਰਿਸਰਚ ਵਾਸਤੇ ਇੱਕ ਡਾਟਾ ਆ ਜਾਊਗਾ ਕਿ ਇਸ ਵਕਤ ਪੰਜਾਬ ਕਿਹੜੀ ਬਿਮਾਰੀ ਨਾਲ ਜੂਝ ਰਿਹਾ, ਉਹਦਾ ਤਾਂ ਕਿ ਇਲਾਜ ਕੀਤਾ ਜਾ ਸਕੇ।
ਚੰਡੀਗੜ੍ਹ ਦੇ ਵਿੱਚ ਆਗਾਮੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਕੌਂਸਲ ਇਲੈਕਸ਼ਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਅੱਜ ਤੁਹਾਡੇ ਵਿਚਕਾਰ ਮੈਨੀਫੈਸਟੋ ਦੇ ਉੱਤੇ, ਮੈਂਬਰਸ਼ਿਪ ਡਰਾਈਵ ਦੇ ਉੱਤੇ ਅਤੇ ਸਟੂਡੈਂਟ ਆਈਡੀ ਦੇ ਉੱਤੇ ਗੱਲਬਾਤ ਰੱਖਾਂਗੇ। ਮੈਂ ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗਾ ਆਲਟਰਨੇਟਿਵ ਪੋਲਿਟਿਕਸ ਕੀ ਹੈ। ਜਿਸ ਪੋਲਿਟਿਕਸ ਦੇ ਵਿੱਚ ਪਰਿਵਾਰਵਾਦ ਦੀ ਰਾਜਨੀਤੀ ਖਤਮ ਹੋਵੇ, ਜਿਸ ਪੋਲਿਟਿਕਸ ਦੇ ਵਿੱਚ ਜਾਤੀਵਾਦ ਦੀ ਰਾਜਨੀਤੀ ਖਤਮ ਹੋਵੇ, ਜਿੱਥੇ ਆਮ ਘਰਾਂ ਦੇ ਬੱਚੇ ਅੱਗੇ ਆਉਣ, ਜਿੱਥੇ ਗੋਡਫਾਦਰ ਲੈਡ ਪੋਲਿਟਿਕਸ ਖਤਮ ਹੋਵੇ, ਜੇ ਇਸ ਯੂਨੀਵਰਸਿਟੀ ਕੌਂਸਲ ਦੇ ਆਫਿਸ ਦੇ ਵਿੱਚ ਅਗਰ ਗੱਲ ਹੋਵੇ ਤੇ ਬੱਚਿਆਂ ਦੇ ਮੁੱਦਿਆਂ ਦੀ, ਅਗਰ ਗੱਲ ਹੋਵੇ ਤੇ ਕੈਂਪਸ ਦੇ ਆਉਣ ਵਾਲੇ ਕੱਲ੍ਹ ਦੀ, ਜੇ ਇਸ ਕੈਂਪਸ ਨੇ ਸਾਨੂੰ ਇੱਕ ਫਾਰਮਰ ਪ੍ਰੈਜ਼ੀਡੈਂਟ, ਦੋ ਫਾਰਮਰ ਪ੍ਰਾਈਮ ਮਿਨਿਸਟਰ ਅਤੇ ਅਨੇਕਾਂ ਹੀ ਹੋਰ ਡਿਗਨਿਟਰੀਜ਼ ਦਿੱਤੇ ਹੋਣ, ਅੱਜ ਉਸ ਕੈਂਪਸ ਦਾ ਹਾਲਾਤ ਬਦਲਣ ਦੀ ਬਹੁਤ ਜ਼ਰੂਰਤ ਹੈ। ਉਸ ਕੈਂਪਸ ਦੇ ਵਿੱਚ ਪਿਛਲੇ ਤਿੰਨ ਸਾਲ ਤੋਂ ਬਹੁਤ ਨਾਜ਼ੁਕ ਹਾਲਾਤ ਨੇ। ਪਿਛਲੇ ਇੱਕ ਸਾਲ ਦੇ ਵਿੱਚ ਉੱਥੋਂ ਦੀ ਸੇਫਟੀ, ਉੱਥੋਂ ਦਾ ਰਹਿਣ ਸਹਿਣ, ਉਹਦਾ ਮਿਆਰ ਬਹੁਤ ਨੀਵਾਂ ਕਰ ਦਿੱਤਾ ਹੈ ਸਾਡੇ ਕੁਝ ਪੁਰਾਣੀਆਂ ਪਾਰਟੀਆਂ ਨੇ। ਅਸੀਂ ਅੱਜ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਬੁਲੰਦ ਆਵਾਜ਼ ਨਾਲ, ਬੁਲੰਦ ਸੋਚ ਨਾਲ ਤੁਹਾਡੇ ਵਿੱਚ ਪਹੁੰਚੇ ਹਾਂ ਤੇ ਅਸੀਂ ਆਸ ਕਰਦੇ ਹਾਂ ਇਸ ਸਾਲ ਪੰਜਾਬ ਯੂਨੀਵਰਸਿਟੀ ਦੇ ਤਮਾਮ ਬੱਚੇ ਸਾਡਾ ASAP ਪਾਰਟੀ ਦਾ ਅਤੇ ਇੱਕ ਦੂਸਰੇ ਦਾ ਸਾਥ ਦੇ ਕੇ ਆਲਟਰਨੇਟਿਵ ਪੋਲਿਟਿਕਸ ਨੂੰ ਪੰਜਾਬ ਯੂਨੀਵਰਸਿਟੀ ਵਿੱਚ ਜਿਤਾਉਣਗੇ ਤੇ ਇਸ ਪੋਲਿਟਿਕਸ ਨੂੰ ਆਉਣ ਵਾਲੇ ਭਾਰਤ ਦੇ ਕੱਲ੍ਹ ਦੇ ਵਿੱਚ ਸ਼ਾਮਲ ਕਰਨਗੇ। ਹੁਣ ਸਾਡੇ ਨਾਲ ਸਾਡੇ ਸਟੇਟ ਪ੍ਰੈਜ਼ੀਡੈਂਟ ਸਰਦਾਰ ਹਰਿੰਦਰ ਸਿੰਘ ਜੌਨੀ ਜੀ ਤੁਹਾਡੇ ਅੱਗੇ ਮੈਂਬਰਸ਼ਿਪ ਡਰਾਈਵ ਦੇ ਰਿਗਾਰਡਿੰਗ ਗੱਲ ਰੱਖਣਗੇ।
ਸਾਰੇ ਮੀਡੀਆ ਦੇ ਸਾਥੀਆਂ ਦਾ ਮੇਰੇ ਵੱਲੋਂ, ਯਾਨੀ ਹਰਿੰਦਰ ਸਿੰਘ ਵੱਲੋਂ, ਤੁਹਾਡਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ। ਮੈਂ ਥੋੜ੍ਹਾ ਜਿਹਾ ਦੱਸਦਾ ਇਸ ਸਭ ਬਾਰੇ। ਦੋ ਹਜ਼ਾਰ ਬਾਈ 'ਚ ਅਸੀਂ ਸੀ ਵਾਈ ਐਸ ਐਸ ਦੇ ਨਾਂ ਹੇਠ ਆਮ ਆਦਮੀ ਪਾਰਟੀ ਦੇ ਵਿਦਿਆਰਥੀ ਵਿੰਗ ਵੱਲੋਂ ਯੂਨੀਵਰਸਿਟੀ 'ਚ ਪਹਿਲੀ ਵਾਰ ਚੋਣ ਲੜੀ ਸੀ ਤੇ ਅਸੀਂ ਜਿੱਤੀ ਸੀ। ਉਸ ਸਾਲ ਅਸੀਂ ਬਹੁਤ ਵਧੀਆ ਕੰਮ ਕੀਤਾ, ਪਰ ਪਿਛਲੇ ਦੋ ਸਾਲ 'ਚ ਅਸੀਂ ਬੜੇ ਛੋਟੇ ਮਾਰਜਨ ਨਾਲ ਚੋਣਾਂ ਜਿੱਤਣ ਤੋਂ ਰਹਿ ਗਏ। ਪਰ ਜਦੋਂ ਦੀ ਅਸੀਂ ਸੀ ਵਾਈ ਐਸ ਐਸ ਦਾ ਨਾਮ ਚੇਂਜ ਕਰਕੇ ASAP ਰੱਖਿਆ ਹੈ, ਉਦੋਂ ਦਾ ਇੱਕ ਯੂਨੀ ਆਪਣਾ ਯੂਨੀਵਰਸਿਟੀ ਦੇ ਕਾਲਜਾਂ ਦੇ ਬੱਚਿਆਂ 'ਚ, ਸਟੂਡੈਂਟਸ 'ਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ। ਬਹੁਤ ਸਾਰੇ ਬੱਚੇ ਸਾਡੇ ਤੱਕ ਪਹੁੰਚ ਕਰ ਰਹੇ ਸੀਗੇ ਕਿ ਅਸੀਂ ਇਸ ਐਪ ਨਾਲ ਕਿਵੇਂ ਜੁੜੀਏ, ਕਿਵੇਂ ਆਪਣੀ ਸਮੱਸਿਆਵਾਂ ਦਾ ਹੱਲ ਕਰੀਏ, ਕਿਵੇਂ ਮੁੱਦਿਆਂ ਦੀ ਰਾਜਨੀਤੀ ਅੱਗੇ ਲੈ ਕੇ ਆਈਏ। ਇਸੇ ਨੂੰ ਅਸੀਂ ਅੱਗੇ ਰੱਖਦੇ ਹੋਏ, ਆਪ ਸਭ ਨੂੰ ਪਤਾ ਹੈ ਕਿ ਚੋਣਾਂ ਦਾ ਮਾਹੌਲ ਚੱਲ ਰਿਹਾ ਹੈ, ਵਿਦਿਆਰਥੀ ਚੋਣਾਂ ਬਿਲਕੁਲ ਸਿਰ ਤੇ ਨੇ। ਇਹਨੂੰ ਦੇਖਦੇ ਹੋਏ ਸਾਰੀ ਪਾਰਟੀਆਂ ਸਟੂਡੈਂਟਸ 'ਚ ਜਾ ਰਹੀਆਂ ਨੇ। ਇਸੇ ਨੂੰ ਦੇਖਦੇ ਹੋਏ ਅਸੀਂ ਇਸ ਐਪ ਵੱਲੋਂ ਇੱਕ ਮੈਂਬਰਸ਼ਿਪ ਡਰਾਈਵ ਸ਼ੁਰੂ ਕੀਤੀ ਹੈ, ਜਿਹੜੀ ਚੰਡੀਗੜ੍ਹ ਦੇ ਸਾਰੇ ਕਾਲਜਾਂ 'ਚ ਅਸੀਂ ਜਿੰਨੇ ਵੀ ਕਾਲਜ ਨੇ, ਸਾਡਾ ਟਾਰਗੇਟ ਹੈ, ਸਾਡੀ ਯੂਨਿਟ ਨੇ ਹਰੇਕ ਕਾਲਜ 'ਚ, ਕਿ ਅਸੀਂ ਇਹ ਮੈਂਬਰਸ਼ਿਪ ਨੂੰ ਲੈ ਕੇ ਸਾਰੇ ਕਾਲਜਾਂ 'ਚ ਜਾਈਏ। ਜੋ ਵੀ ਸਟੂਡੈਂਟ ਸਾਡੇ ਨਾਲ ਜੁੜਨਾ ਚਾਹੁੰਦਾ ਹੈ, ਅਸੀਂ ਉਹਦੇ ਤੱਕ ਅਪਰੋਚ ਕਰਕੇ ਉਹਨੂੰ ਆਪਣਾ ਮੈਂਬਰ ਬਣਾਵਾਂਗੇ। ਤੇ ਇਹਦੇ ਤੇ ਇੱਕ ਅਸੀਂ ਮਿਸ ਕਾਲ ਨੰਬਰ ਵੀ ਦਿੱਤਾ ਹੈ। ਜੇ ਕੋਈ ਸਟੂਡੈਂਟ ਸਾਡੇ ਨਾਲ ਮਿਸ ਕਾਲ ਕਰਕੇ ਵੀ ਜੁੜ ਸਕਦਾ ਹੈ ਤੇ ਆਪਣੀ ਸਮੱਸਿਆ ਦਾ ਹੱਲ ਕਰ ਸਕਦਾ ਹੈ। ਇਹਦੀ ਲੋੜ ਕਿਉਂ ਪਈ? ਕਿਉਂਕਿ ਸਟੂਡੈਂਟ ਰਾਜਨੀਤੀ ਬੜੇ ਚਿਰਾਂ ਤੋਂ ਹੁੰਦੀ ਆ ਰਹੀ ਹੈ, ਹਰ ਸਾਲ ਪ੍ਰਧਾਨ ਵੀ ਬਣਦੇ ਨੇ, ਨਾ ਤਾਂ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਸਾਡਾ ਮੈਨੀਫੈਸਟੋ ਕੌਣ ਬਣਾ ਰਿਹਾ ਹੈ, ਨਾ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਮੁੱਦੇ ਕੀ ਸੀ। ਮੈਨੀਫੈਸਟੋ ਬਣਾਉਣ ਵਾਲੇ ਕੁਝ ਹੋਰ ਹੁੰਦੇ ਨੇ, ਮੁੱਦੇ ਅੱਗੇ ਅੱਗੇ ਰੱਖਣ ਵਾਲੇ ਬੰਦੇ ਕੁਝ ਹੋਰ ਹੁੰਦੇ ਨੇ। ਇਸ ਕਰਕੇ ਅਸੀਂ ਆਪ ਦੀ ਸਾਡਾ ਟਾਰਗੇਟ ਹੈ ਕਿ ਅਸੀਂ ਘੱਟ ਤੋਂ ਘੱਟ ਵੀਹ ਹਜ਼ਾਰ ਸਟੂਡੈਂਟਸ ਨੂੰ ਅਗਲੇ ਇੱਕ ਮਹੀਨੇ 'ਚ ਆਪਣਾ ASAP ਦਾ ਮੈਂਬਰ ਬਣਾਉਣਾ ਹੈ। ਉਹਨਾਂ ਦੇ ਜੋ ਵੀ ਸਮੱਸਿਆਵਾਂ, ਪ੍ਰੋਬਲਮਸ ਹੋਣਗੀਆਂ, ਉਹ ਸਾਡੇ ਤੱਕ ਅਪਰੋਚ ਕਰਨਗੇ। ਉਹਨਾਂ ਨੂੰ ਹੱਲ ਕਰਾਉਣ 'ਚ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ। ਪਹਿਲਾਂ ਵੀ ਸਾਡੀ ਸਾਰੀਆਂ ਜੁਝਾਰੂ ਟੀਮਾਂ ਯੂਨੀਵਰਸਿਟੀ 'ਚ ਵੀ ਤੁਸੀਂ ਦੇਖ ਸਕਦੇ ਹੋ, ਤੁਸੀਂ ਮੀਡੀਆ ਦੇ ਸਾਥੀ ਹੋ, ਪਿਛਲੇ ਇੱਕ ਸਾਲ 'ਚ ਜਿੰਨੇ ਵੀ ਧਰਨੇ ਪ੍ਰਦਰਸ਼ਨ ਯੂਨੀਵਰਸਿਟੀ 'ਚ, ਚਾਹੇ ਉਹ ਪ੍ਰਸ਼ਾਸਨ ਦੇ ਖਿਲਾਫ ਹੋਣ, ਚਾਹੇ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਖਿਲਾਫ ਹੋਣ, ਜਿੰਨੇ ਵੀ ਧਰਨੇ ਪ੍ਰਦਰਸ਼ਨ ਹੋਏ ਨੇ, ਸਾਡੀ ASAP ਦੀ ਟੀਮ ਵੱਧ ਚੜ੍ਹ ਕੇ ਉਹਦੇ 'ਚ ਹਿੱਸਾ ਲਿਆ। ਤੇ ਮੈਂ ਜ਼ਿਆਦਾ ਲੰਬੀ ਗੱਲ ਨਾ ਕਰਦਾ ਹੋਇਆ ਆਪਣੀ ਗੱਲਬਾਤ ਇਸ ਮੈਂਬਰਸ਼ਿਪ ਡਰਾਈਵ ਦੇ ਨੇੜੇ ਤੇੜੇ ਹੀ ਰੱਖਾਂਗਾ। ਮੈਂ ਫਿਰ ਤੋਂ ਇੱਕ ਵਾਰ ਤੁਹਾਡਾ ਮੀਡੀਆ ਦੇ ਸਾਥੀਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਬਹੁਤ ਬਹੁਤ ਸਤਿਕਾਰ ਜੀ। Thank you very much.
ਧੰਨਵਾਦ ਪ੍ਰਧਾਨ ਸਾਹਿਬ। ਹੁਣ ਇਸ ਤੋਂ ਬਾਅਦ ਸਾਡੇ ਸੰਗਠਨ ਮੰਤਰੀ ਕਵਲਪ੍ਰੀਤ ਸਿੰਘ ਜੱਜ ਜੀ ਸਾਡੇ ਨਾਲ ਆਗਾਮੀ ਇਲੈਕਸ਼ਨਸ ਅਤੇ ਮੈਨੀਫੈਸਟੋ ਦੇ ਉੱਤੇ ਗੱਲ ਰੱਖਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਹੀ ਸਤਿਕਾਰਯੋਗ ਮੀਡੀਆ ਭਾਈਚਾਰਾ, ਕਿਉਂਕਿ ਇਹ ਗੱਲ ਤਾਂ ਯਕੀਨਨ ਤੌਰ ਤੇ ਪੱਕੀ ਹੈ ਕਿ ਮੀਡੀਆ ਭਾਈਚਾਰੇ ਤੋਂ ਬਿਨਾ ਸਾਡੀ ਇਲੈਕਸ਼ਨ ਜਿਹੜੀ ਹੈ ਉਹ ਕਿਤੇ ਵੀ ਸੰਭਵ ਨਹੀਂ ਆ। ਸੋ ਅਸੀਂ ਤੁਹਾਡਾ ਜੀ ਆਇਆਂ ਕਰਦੇ ਹਾਂ, ਸਤਿਕਾਰ ਕਰਦੇ ਹਾਂ। ਅੱਜ ਬਹੁਤ ਹੀ ਅਹਿਮ ਮੁੱਦਾ ਜਿਹੜਾ ਮੈਨੀਫੈਸਟੋ ਦਾ ਜਿਹੜਾ ਉਹਦੇ ਤੇ ਗੱਲ ਕਰਨੀ ਆ। ਲਾਸਟ ਈਅਰ ਦਾ ਨਾ ਪ੍ਰੈਜ਼ੀਡੈਂਟ ਦਾ ਚਾਰ ਦਿਨ ਪਹਿਲਾਂ ਬਿਆਨ ਆਇਆ, ਜਿਹੜਾ ਸਾਡੀ ਯੂਨੀਵਰਸਿਟੀ ਦਾ ਸੋ ਕਾਲਡ ਪ੍ਰੈਜ਼ੀਡੈਂਟ ਬਣ ਗਿਆ, ਤੇ ਉਹਦੇ ਬਿਆਨ ਦੇ ਵਿੱਚ ਉਹਨੇ ਲਿਖਿਆ ਜੀ ਮੈਨੂੰ ਤਾਂ ਪਤਾ ਹੀ ਨਹੀਂ ਜੀ ਮੇਰਾ ਮੈਨੀਫੈਸਟੋ ਕਿਹਨੇ ਬਣਾਇਆ ਤੇ ਮੇਰੇ ਮੈਨੀਫੈਸਟੋ ਦੇ ਵਿੱਚ ਜਿਹੜੀਆਂ ਲਿਖੀਆਂ ਗੱਲਾਂ ਨੇ ਉਹ ਕਿਹਨੇ ਲਿਖੀਆਂ ਨੇ। ਕਹਿੰਦਾ ਜੀ ਬੈਕ ਐਂਡ ਤੋਂ ਕਿਸੇ ਨੇ ਬਣਾ ਕੇ ਮੈਨੂੰ ਮੇਰਾ ਮੈਨੀਫੈਸਟੋ ਦੇ ਦਿੱਤਾ। ਪਰ ਇਸ ਗੱਲ ਕਹਿਣ ਦੇ ਨਾਲ ਕੀ ਉਹਨਾਂ ਸਟੂਡੈਂਟਸ ਦਾ ਵਿਸ਼ਵਾਸ ਜਿਹੜਾ ਜਤਾਇਆ ਗਿਆ ਸੀ ਉਹ ਮਸਲੇ ਹੱਲ ਹੋ ਗਏ? ਕੀ ਜਿਹੜਾ ਵਿਸ਼ਵਾਸ ਜਤਾ ਕੇ ਸਟੂਡੈਂਟ ਕੌਂਸਲ ਚ ਉਹਨੂੰ ਭੇਜਿਆ ਗਿਆ ਸੀ ਕਿ ਸਾਡੇ ਮੁੱਦਿਆਂ ਤੇ ਗੱਲ ਹੋਏਗੀ, ਸਾਡੀ ਸਾਫ਼ ਸਫਾਈ, ਸਾਡੀ ਸੈਨੀਟੇਸ਼ਨ, ਸਾਡੇ ਹੋਸਟਲ, ਸਾਡੇ ਡਿਪਾਰਟਮੈਂਟ, ਸਾਡੀਆਂ ਗਰਾਊਂਡਸ, ਸਾਡੀ ਸਪੋਰਟਸ ਦੀ ਗੱਲ, ਜਿੰਨੇ ਵੀ ਬੇਸਿਕ ਮੁੱਦੇ ਜਿਹੜੇ ਸੀ, ਕੀ ਉਹਨਾਂ ਦੇ ਉੱਤੇ ਗੱਲ ਹੋਏਗੀ? ਉਹ ਕੋਈ ਗੱਲ ਨਹੀਂ ਹੋਈ, ਕਿਉਂਕਿ ਉਹਨੇ ਆਪਣਾ ਪੱਲਾ ਝਾੜ ਦਿੱਤਾ ਵੀ ਭਾਈ ਮੈਨੂੰ ਨਹੀਂ ਪਤਾ ਮੇਰਾ ਮੈਨੀਫੈਸਟੋ ਕਿਹਨੇ ਬਣਾਇਆ ਸੀ। ਪਰ ਅਸੀਂ ਅੱਜ ਜਿਹੜੀ ਅਲਟਰਨੇਟਿਵ ਪੋਲਿਟਿਕਸ ਲੈ ਕੇ ਆਏ ਆ, ਉਹਦੇ ਵਿੱਚ ਅਸੀਂ ਬਹੁਤ ਯਕੀਨਨ ਤੌਰ ਤੇ ਇਹ ਜਿਹੜੀ ਚੀਜ਼ ਨੂੰ ਲੈ ਕੇ ਆਏ ਆ, ਤੁਸੀਂ ਇਹ ਪੜ੍ਹ ਸਕਦੇ ਹੋ ਕਿ ਰੋਡ ਮੈਪ ਆਫ ਚੇਂਜ, ਬਦਲਾਵ ਕਾ ਰੋਡ ਮੈਪ, ਬਦਲਾਵ ਦਾ ਰੋਡ ਮੈਪ।
ਇਹਦਾ ਮਤਲਬ ਕੀ ਹੈ ਕਿ ਇਹ ਸਟੂਡੈਂਟ ਦਾ ਮੈਨੀਫੈਸਟੋ ਹੋਏਗਾ। ਇਹਦੇ ਥੱਲੇ ਇੱਕ ਨਾ ਬਾਰਕੋਡ ਆ, ਸਕੈਨਰ ਕੋਡ ਦਿੱਤਾ। ਇਹ ਸਾਡਾ ਮੈਨੀਫੈਸਟੋ, ASAP ਦਾ ਮੈਨੀਫੈਸਟੋ ਕਿਸੇ ਏਸੀ ਦੇ ਕਮਰੇ 'ਚ ਬੈਠ ਕੇ ਨਹੀਂ ਬਣਾਇਆ ਜਾਊਗਾ ਜਾਂ ਚਾਰ ਮੈਂਬਰ ਬੈਠੇ ਜੀ, ਪ੍ਰਧਾਨ ਜੀ ਬੈਠੇ, ਸੈਕਟਰੀ ਬੈਠੇ ਆ, ਸੰਗਠਨ ਮੰਤਰੀ ਬੈਠਾ ਜੀ, ਬਣਾ ਦਿਓ, ਜਿਹੜੇ ਪਿਛਲੇ ਸਾਲ ਦੇ ਕੱਟ ਕਾਪੀ ਪੇਸਟ ਕਰ ਦਿਓ। ਨਹੀਂ, ਇਹ ਸੋਚ ਜਿਹੜੀ ਹੈ ਕਿ ਸਕੈਨਰ ਕੋਡ ਸਟੂਡੈਂਟ ਆਪ ਸਕੈਨ ਕਰੂਗਾ, ਉਹ ਆਪਣੇ ਮੁੱਦੇ ਦੱਸੂਗਾ, ਕਿਉਂਕਿ ਸਟੂਡੈਂਟਸ ਤੋਂ ਵਧੀਆ ਪ੍ਰੋਬਲਮਸ ਜਿਹੜੀਆਂ ਆ ਰਹੀਆਂ ਨੇ ਕੋਈ ਨਹੀਂ ਜਾਣਦਾ। ਜਿਹੜਾ ਸਟੂਡੈਂਟ ਅੱਜ ਯੂਨੀਵਰਸਿਟੀ ਵਿੱਚ ਪੜ੍ਹ ਰਿਹਾ ਹੈ, ਜਿਹੜੇ ਸਟੂਡੈਂਟ ਨੂੰ ਪਤਾ ਹੈ ਕਿ ਹੋਸਟਲ ਦਾ ਮੁੱਦਾ ਕੀ ਹੈ, ਮੇਰੇ ਡਿਪਾਰਟਮੈਂਟ ਦਾ ਮੁੱਦਾ ਕੀ ਹੈ, ਪਰ ਕਿਤੇ ਨਾ ਕਿਤੇ ਸਟੂਡੈਂਟ ਪੜ੍ਹਨ ਲਈ ਆਇਆ, ਹਰ ਬੰਦਾ ਲੀਡ ਲੈ ਕੇ ਅੱਗੇ ਆ ਕੇ ਮੁੱਦਾ ਨਹੀਂ ਉਠਾ ਸਕਦਾ, ਹਰ ਬੰਦਾ ਅਥਾਰਟੀ ਦੇ ਖਿਲਾਫ ਨਹੀਂ ਬੋਲ ਸਕਦਾ, ਕਿਉਂਕਿ ਹਰ ਬੰਦੇ ਨੂੰ ਉਨੀ ਲੀਡਰਸ਼ਿਪ ਜਾਂ ਉਨਾ ਜਿਹੜਾ ਪੁਸ਼ ਨਹੀਂ ਮਿਲਦਾ। ਜੇ ਇਹ ਵਾਲਾ ਸਕੈਨਰ ਕੋਡ ਉਹ ਆਪਣਾ ਸਕੈਨ ਕਰਕੇ ਆਪਣਾ ਮੈਨੀਫੈਸਟੋ ਆਪ ਤਿਆਰ ਕਰੇਗਾ, ਸਾਡੇ ਤੱਕ ਆਪਣੇ ਮੁੱਦੇ ਭੇਜੇਗਾ, ਉਹਨਾਂ ਮੁੱਦਿਆਂ ਤੇ ਗੱਲਬਾਤ ਹੋਏਗੀ, ਉਹੀ ਮੁੱਦੇ ਸਾਡੇ ਮੈਨੀਫੈਸਟੋ ਵਿੱਚ ਹੋਣਗੇ, ਬਦਲਾਵ ਦੇ ਮੁੱਦੇ ਮੈਨੀਫੈਸਟੋ ਦੇ ਵਿੱਚ ਹੋਣਗੇ ਤੇ ਉਹ ਬਦਲਾਵ ਡੈਫੀਨੇਟਲੀ ਹੱਲ ਕਰਕੇ ਆਉਣ ਵਾਲੀ ਜਿਹੜੀ ਸਾਡੀ ਕੌਂਸਲ ਆ ਉਹ ਇਸ ਦੇ ਮੁੱਦਿਆਂ ਦੇ ਉੱਤੇ ਰਾਜਨੀਤੀ ਜਿਹੜੀ ਆ ਕਰੇਗੀ, ਇਸੇ ਮੁੱਦਿਆਂ ਦੇ ਉੱਤੇ ਜਿਹੜੀ ਆਪਣੀ ਇਲੈਕਸ਼ਨ ਚੋਣ ਜਿਹੜੀ ਅਗਲੇ ਸਾਲ ਦੀ ਲੜੇਗੀ। ਇਹ ਕੋਈ ਮੈਨੀਫੈਸਟੋ ਜਿਹੜਾ ਇਹ ਇਦਾਂ ਦਾ ਨਹੀਂ ਹੋਏਗਾ ਕਿ ਸਾਨੂੰ ਨਹੀਂ ਪਤਾ ਜੀ ਕੌਣ ਬਣਾ ਗਿਆ ਜੀ, ਕੌਣ ਕਿੱਧਰੋਂ ਲੈ ਆਇਆ ਤੇ ਕੌਣ ਕਿੱਥੇ ਕਰ ਗਿਆ। ਇਹ ਮੈਨੀਫੈਸਟੋ ਸਟੂਡੈਂਟਸ ਦਾ ਹੋਏਗਾ, ਇਹ ਬਦਲਾਵ ਦਾ ਮੈਨੀਫੈਸਟੋ ਹੋਏਗਾ। ਸੋ ਇਹ ਮੈਨੀਫੈਸਟੋ ਜਿਹੜਾ ਇਹ ਪੇਪਰ ਲੈ ਕੇ ਅਸੀਂ ਹਰ ਸਟੂਡੈਂਟ ਕੋਲ ਜਾਵਾਂਗੇ, ਅਸੀਂ ਆਪਣੇ ਸੋਸ਼ਲ ਮੀਡੀਆ ਤੇ ਵੀ ਕੈਂਪੇਨ ਕਰਾਂਗੇ। ਇਹਦਾ ਸਕੈਨ ਕਰੇਗਾ ਤਾਂ ਸਟੂਡੈਂਟ ਆਪਣਾ ਜਿਹੜਾ ਵਾ ਉਹ ਆਪਣਾ ਜਿਹੜਾ ਮੁੱਦਾ ਵਾ, ਜਿਹੜਾ ਉਹਦੀ ਪ੍ਰੋਬਲਮ ਆ, ਉਹਨੂੰ ਇਹ ਮੈਨੀਫੈਸਟੋ ਦੇ ਵਿੱਚ ਜਿਹੜਾ ਰਜਿਸਟਰ ਕਰੂਗਾ।